ਸੰਨ ਅਠਾਰਾਂ ਸੌ ਬਾਨਵੇਂ ਦੇ ਵਿੱਚ ਸਿੱਖ ਕੰਨਿਆ ਮਹਾਂਵਿਦਿਆਲਿਆ ਨਾਂ ਦਾ ਇੱਕ ਸਕੂਲ, ਜਿਹੜਾ ਕਿ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਭਾਈ ਤਖ਼ਤ ਸਿੰਘ ਜੀ ਦੁਆਰਾ ਇਸਤਰੀ ਵਿੱਦਿਆ ਵਾਸਤੇ ਖੋਲ੍ਹਿਆ ਗਿਆ ਸੀ, ਉਹਦੀ ਅੱਜ ਦੀ ਇਮਾਰਤ ਅੱਜ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਇੱਥੇ ਇਹ ਸਕੂਲ ਚੱਲ ਰਿਹਾ। ਜਿਸ ਮਨਸ਼ਾ ਨਾਲ ਅਤੇ ਜਿਸ ਭਾਵਨਾਵਾਂ ਨਾਲ ਸ਼ੁਰੂ ਕੀਤਾ ਗਿਆ ਸੀ, ਉਹ ਪਰਿਸਥਿਤੀਆਂ ਤਾਂ ਨਹੀਂ ਹੈਗੀਆਂ, ਬੱਚੇ ਬਹੁਤ ਘੱਟ ਨੇ, ਜਦੋਂ ਕਿ ਹੁਣ ਤੱਕ ਤਾਂ ਇਹ ਸਕੂਲ ਇੱਕ ਯੂਨੀਵਰਸਿਟੀ 'ਚ ਤਬਦੀਲ ਹੋ ਜਾਣਾ ਚਾਹੀਦਾ ਸੀ, ਪਰ ਇਹ ਅਜੇ ਰੇਂਗਦਾ ਰੇਂਗਦਾ ਸਕੂਲ ਦੀ ਅਵਸਥਾ ਵਿੱਚ ਹੀ ਚੱਲ ਰਿਹਾ ਔਰ ਮੈਜੋਰਿਟੀ ਬੀ ਪੀ ਐਲ ਬੱਚੇ ਪੜ੍ਹਦੇ ਨੇ ਜਿਹੜੇ ਜਿਹੜੇ ਗਿਣਤੀ ਵਿੱਚ ਅਜੇ ਵੀ ਬਹੁਤ ਥੋੜ੍ਹੇ ਨੇ, ਟੀਚਰਸ ਵੀ ਥੋੜ੍ਹੇ ਨੇ। ਅਤੇ ਇਹ ਸਾਡੇ ਸਿੱਖਾਂ ਦੀ ਇੱਕ ਮੈਨੂੰ ਲੱਗਦਾ ਵੀ ਉਦਾਸੀਨਤਾ ਸ਼ਾਇਦ ਐਜੂਕੇਸ਼ਨ ਵਾਲੇ ਪੱਖੋਂ ਅਸੀਂ ਇਸ ਪੱਖ ਵੱਲ ਧਿਆਨ ਨਹੀਂ ਦੇ ਰਹੇ। ਏਡੀ ਵਿਸ਼ਾਲ ਇਮਾਰਤ ਦੇ ਹੁੰਦਿਆਂ ਹੋਇਆਂ ਵੀ ਇੱਥੇ ਸਿਰਫ ਤਿੰਨ ਸੌ ਸਾਢੇ ਤਿੰਨ ਸੌ ਬੱਚਾ ਪੜ੍ਹਦਾ ਹੋਵੇ, ਉਹ ਵੀ ਐਕਸਟਰੀਮਲੀ ਗਰੀਬ ਪੇਰੈਂਟਸ ਦੇ ਜਿਹੜੇ ਆਪਣੇ ਬੱਚਿਆਂ ਨੂੰ ਕਿਤੇ ਹੋਰ ਨਹੀਂ ਪੜ੍ਹਾ ਸਕਦੇ। ਇੱਥੇ ਤਾਂ ਇੱਕ ਮਾਡਲ ਬਣਨਾ ਚਾਹੀਦਾ ਸੀ ਕਿ ਜਿਹੜਾ ਇਸਤਰੀ ਵਿੱਦਿਆ ਦਾ ਇੰਡੀਆ ਦੇ ਵਿੱਚ ਲੀਡ ਕਰਨ ਵਾਲਾ ਇੰਸਟੀਚਿਊਸ਼ਨ ਹੁੰਦਾ, ਪਰ ਇੱਥੇ ਹਾਲਾਤ ਨੇ ਜੋ ਦੇਖ ਕੇ, ਸੁਣ ਕੇ ਫੀਲ ਹੁੰਦਾ, ਮਹਿਸੂਸ ਹੁੰਦਾ ਕਿ ਸਾਨੂੰ ਆਪਣੀ ਉਦਾਸੀਨਤਾ ਤੋਂ ਉੱਪਰ ਉੱਠਣਾ ਚਾਹੀਦਾ। ਇਹ ਬੱਚੇ ਅੱਜ ਭਾਈ ਸਾਹਿਬ ਭਾਈ ਤਖ਼ਤ ਸਿੰਘ ਜੀ ਦਾ ਅਠਾਰਾਂ ਦਸੰਬਰ ਨੂੰ ਉਹਨਾਂ ਦਾ ਅਕਾਲ ਚਲਾਣਾ ਕਰਨ ਦਾ ਉਹ ਸਮਾਂ ਉਹ ਮਨਾ ਰਹੇ ਨੇ, ਸੈਲੀਬ੍ਰੇਟ ਕਰ ਰਹੇ ਨੇ ਇਸ ਬਰਸੀ ਨੂੰ, ਭਾਈ ਸਾਹਿਬ ਜੀ ਦੀ ਯਾਦਗਾਰ ਨੂੰ, ਉਹਨਾਂ ਦੇ ਇਸਤਰੀ ਵਿੱਦਿਆ ਦੇ ਲਈ ਕੀਤੇ ਹੋਏ ਕੰਮਾਂ ਨੂੰ। ਅਤੇ ਉਹਦੇ ਲਈ ਬੱਚਿਆਂ ਨੇ ਸਹਿਜ ਪਾਠ ਰੱਖਿਆ, ਪਾਠ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਕੀਰਤਨ ਕੀਤਾ ਬੱਚਿਆਂ ਨੇ ਅਤੇ ਇੱਥੇ ਜਿਹੜੇ ਮਿਊਜ਼ਿਕ ਟੀਚਰ ਨੇ ਉਹਨਾਂ ਨੇ ਵੀ ਕੀਰਤਨ ਕੀਤਾ। ਉਹਦੇ ਇੱਕ ਵੱਖਰੀ ਵੀਡੀਓ ਪਾਈ ਹੈ, ਹੁਣ YouTube 'ਤੇ ਅਪਲੋਡ ਕੀਤੀ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਗਤਾਂ ਵੀ ਆਈਆਂ ਬਾਹਰੋਂ ਦੂਰੋਂ ਚੱਲ ਕੇ, ਉਹਨਾਂ ਦੇ
ਚਲੋ। ਆ ਜਾਓ ਜੀ, ਆਓ, ਆ ਜਾਓ।
ਦਰਸ਼ਨ ਕਰਨ ਦਾ ਮੌਕਾ ਮਿਲਿਆ। ਕੁਝ ਪੁਰਾਣੇ ਟੀਚਰ ਜਿਹੜੇ ਇੱਥੇ ਰਿਟਾਇਰਡ ਟੀਚਰ ਨੇ ਉਹ ਆਏ, ਕੋਈ ਪੁਰਾਣੇ ਸਟੂਡੈਂਟਸ ਆਏ, ਜਿਨ੍ਹਾਂ ਬੱਚਿਆਂ ਨੇ ਕੀਰਤਨ ਕੀਤਾ ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ। ਉਸ ਤੋਂ ਬਾਅਦ ਲੰਗਰ ਵਰਤਾਇਆ ਗਿਆ। ਅਤੇ ਇਸ ਤਰ੍ਹਾਂ ਅੱਜ ਭਾਈ ਤਖ਼ਤ ਸਿੰਘ ਜੀ ਦੀ ਯਾਦ ਵਿੱਚ, ਜਿਨ੍ਹਾਂ ਨੇ ਇਸਤਰੀ ਵਿੱਦਿਆ 'ਤੇ ਇੰਨਾ ਕੰਮ ਕੀਤਾ, ਇਸ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ। ਉਮੀਦ ਕਰਦੇ ਹਾਂ ਕਿ ਸਿੱਖ ਤਵੱਜੋ ਦੇਣਗੇ ਇਸ ਪਾਸੇ ਵੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।